ਇਕਲੌਤਾ ਇੱਕ ਇਕਲੌਤਾ ਬੇਟਾ ਸੀ ਗਾ ਹੀ ਮੇਰਾ ਪੰਜ ਮਹੀਨੇ ਨੂੰ ਗਏ ਨਾ ਹੋਏ ਸੀ ਪੰਜ ਮਹੀਨੇ 11 ਦਿਨ ਹੋਏ ਸੀ ਬੇਟੀ ਤੇ ਤੋਹ ਜਾਂਦੀ ਮੇਰਾ ਬੇਟਾ ਤਲਵਿੰਦਰ ਸਿੰਘ ਤੰਦਾ ਜੋ ਗੱਟੇ ਲਵਾ ਦੇ ਨਾਂ ਨਾ ਕਬੱਡੀ ਵਿੱਚ ਜਾਣਿਆ ਜਾਣਦਾ ਹੋਇਆ ਮੇਰਾ ਇਕਲੌਤਾ ਬੱਚਾ ਸੀਗਾ ਮੈਂ ਕਬੱਡੀ ਨੂੰ ਆਪ ਪਿਆਰ ਕਰਦਾ ਸੀ ਮੈਂ ਤਲਵਿੰਦਰ ਆਪਣੇ ਬੇਟੇ ਨੂੰ ਕਬੱਡੀ ਦੇ ਵਿੱਚ ਡਾਇਆ ਮੈਂ ਬਹੁਤ ਕੁਝ ਖੋਇਆ ਕਬੱਡੀ ਦੇ ਵਿੱਚ ਮੈਂ ਲਾਕਾ ਨਵਾਰਸ਼ੀਆਂ ਦੇ ਵਿਦੇਸ਼ੀ ਸੰਗਤਾਂ ਸਾਰੇ ਕਬੱਡੀ ਪ੍ਰੇਮੀਆਂ ਨੂੰ ਇਹ ਬੇਨਤੀ ਕਰਦਾ ਵੀ ਜਿੱਦਾਂ ਮੇਰੇ ਕੋ ਅੱਕੇ ਹੁੰਦੇ ਸੀ ਬਾਪੂ ਬਾਪੂ ਕਰਦੇ ਹੁੰਦਾ ਮੇ ਕੋਣ ਮੇਰਾ ਸਾਹ ਦੇ ਇਹ ਹੋਈ ਆ ਜਿੱਦਾਂ ਦਿਮਾਗ ਦੀ ਨਾਲੀ ਤੇ ਕੰਡੇ ਆ ਜੋ ਪੱਟੀ ਹੈ ਮੈਂ ਇੱਕ ਪਿਛੇ ਤੋਂ ਡਰਾਈਵਰ ਆ ਜੀ बाकी मैं बेटे की खातर मैं पेलों भी कई बार टकरा मारियां दस साल मेरे डैडी वो मैं अपना भेजा कहीं भी मेनु तो मदद की लोड़ है बाकी तुम तो मैं एक डरावर है छोटी गी मेरा रुजगार है वा तो बाकी मुड़ियालौता बेटा से मेरा 5 ਮਹੀਨੇ ਨੂੰ ਗਏ ਨੂੰ ਹੋਏ ਸੀਗੇ ਜੀ ਉਦੋਂ 5 ਮਹੀਨੇ 11 ਦਿਨ ਹੋਏ ਸੀਗੇ ਜਿੱਦਾਂ ਮਡੇ ਦੀ ਡੈੱਟ ਹੋ ਜਾਂਦੀ ਆ ਜੀ ਤੇ ਇਕੱਠੀ ਕਿਟਿਆਂ 2013 ਜੰਮਿਆ ਬਾਹਰ ਚਲ ਗਿਆ ਜੀ ਤੇ ਮਤਲਬ ਇਹ ਕੱਲਾ ਹੀ ਗਿਆ ਮਤਲਬ ਨੈਸ਼ਨਲ ਪੱਧਰ ਤੇ ਕਿੱਢਿਆ ਫੇ ਅਸੀਂ ਸਕੂਲ ਟਾਈਮ ਵੀ ਇਹ ਮੈਂ ਤੋਂ ਇੱਕ ਕਲਾਸ ਪਿੱਛੇ ਹੁੰਦਾ ਸੀਗਾ ਸਰਕਾਰੀ ਸਕੂਲ ਅਸੀਂ ਢਲਮਾ ਪੜ੍ਹਦੇ ਹੁੰਦੇ ਸੀਗੇ ਜਿੱਥੋਂ ਇਹ ਨੈਸ਼ਨਲ ਸਟਾਈਲ ਕਿੱਢੀ ਸੀਗੀ ਚਤੰਜੀਲ ਕੋਰਸ ਸਾਡੇ ਹੁੰਦੇ ਸੀਗੇ ਉਹਨਾਂ ਦੇ ਬਦੌਲਤ ਅਸੀਂ ਕਿੱਢੇ ਸੀਗੇ ਤੇ ਬਾਅਦ ਚ ਫਿਰ ਉਹ ਇਦਾਂ ਹੀ ਇਹਨਾਂ ਨਾਲ ਪਿਆਰ ਪੈ ਗਿਆ ਭਰਾ ਵਾਂਗੂ ਜਿਗਾ ਤੇ ਬਾਅਦ ਚ ਫਿਰ ਮੈਂ ਬਾਹਰ ਚ ਲੱਗ ਗਿਆ ਸਪੈਟ ਇੱਕ ਮਤਲਬ ਮੈਚ ਖੇਡਿਆ ਬੀਵੀ ਕਾਲ ਜੇ ਜੰਦਰੋ ਲੰਗ ਜੁੱਦਾ ਚੜਦੀ ਕਲਾ ਨੂੰ ਖੇਡਿਆ ਤੇ ਬਸ ਇੱਕੋ ਜਿਹਾ ਵੀ ਮੈਨੂੰ ਫੋਨ ਤੇ ਹੋਈ ਸੀ ਗੱਲ ਸਾਡੇ ਜਿਹੜਾ ਟੂਰਨਾਮੈਂਟ ਹੁੰਦਾ ਆ ਤੇ ਫੋਨ ਤੇ ਗੱਲ ਹੋਈ ਸੀ ਕਿ ਮੇਰੀ ਕਹਿੰਦਾ ਵੀ ਟੂਰਨਾਮੈਂਟ ਵਧੀਆ ਹੋ ਗਿਆ ਹੁੰਦਾ ਹਾਂ ਤੇ ਮੈਂ ਕਿਹਾ ਵੀ ਤੂੰ ਕਿੱਦਾਂ ਹਾਂ ਕਹਿੰਦਾ ਮਿਹਨਤ ਕਰਦਾ ਹਾਂ ਤੇ ਦੇਖਦੀ ਉਹਨੇ ਕਾਪੀ ਵੇਡਣੇ ਦੀ ਉੱਤਰ ਹਾਂਜੀ ਉਹ ਤੋਂ ਫੋਨ ਕਰਦੇ ਸੀਗੇ ਵੀ ਕਿੱਦਾਂ ਗੱਲਬਾਤ ਹੁੰਦੀ ਸੀ ਹੁੰਦੀ ਸੀਗੀ ਹਰ ਗੱਲਬਾਤ ਹੁੰਦੀ ਰਹਿੰਦੀ ਸੀ ਨਾ ਤੇ ਬਾਕੀ ਉਹ ਐਕੀ ਕਹਿੰਦਾ ਮੈਂ ਤਿਆਰੀ ਕਰੰਗਾ ਆ ਤੇ ਕਹਿੰਦਾ ਐ ਕਿ ਮੈਂ ਕਹਿੰਦਾ ਵੀ ਐਤਕੀ ਕੋਈ ਮਿਹਨਤ ਕਰੀ ਬੈਠਾ ਅੱਜ ਇਹ ਪਜੀ ਜਦੋਂ ਪਿੰਡ ਬੱਦਰ ਤੇ ਮੈਚ ਸੀਗੇ ਉਹ ਤੋਂ ਔਂਦੇ ਜ਼ਿਆਦਾ ਤੇ ਅਸੀਂ ਸਾਰੇ ਪਿੰਡ ਵਾਲੇ ਸਾਰੇ ਅਸੀਂ 7-8 ਮੁੰਡੇ ਪਲੇਅਰ ਹੁੰਦੇ ਸੀ ਉਹ ਵੀ ਸਾਰੇ ਚਲੋ ਬਾਹਰ ਆ ਹੁਣ ਤੇ ਇਹ ਤਲਵਿੰਦਰ ਹੀ ਇਕੱਲਾ ਸੀਗਾ ਇੱਥੇ ਤੇ ਇਹ ਵੀ ਕਹਿੰਦਾ ਸੀਗਾ ਵੀ ਮੈਂ ਹੁਣ ਬਾਹਰ ਦਾ ਦੇਖਣਾ ਕੀ ਕਬੱਡੀ ਜੇ ਇੱਕ ਦੋ ਵਾਰ ਇਹਦੀ ਗੱਲ ਹੋਈ ਸੀ ਜਦੋਂ ਉਹ ਗੱਲਬਾਤ ਹੁਸਰੇ ਨਹੀਂ ਜਿਹੜੀ ਤੇ ਫੇਰ ਕਹਿੰਦਾ ਵੀ ਮੈਂ ਮਤਲਬ ਛੱਡ ਦੇਣੀ ਐ ਫੇਰ ਉਹ ਤਾਂ ਕਿਹਾ ਸੀਗਾ ਕਿ ਨਹੀਂ ਤੇ ਖੇਡ ਇੱਕ ਆ ਦੋ ਵਾਰ ਫੇ ਖੇਡਿਆ ਵੀ ਵਧੀਆ ਖੇਡਿਆ ਫੇਰ ਹੁਣ ਵਦ ਕੀ ਮਾਰਕ ਨੇ ਚਲੋ ਬਾਹਰ ਕੇ ਲੈ ਆਪੇ ਜੈ ਜੀਵਾ ਅਰ ਅੱਜ ਆਪਾਣਾ ਜਿਹੜਾ ਵਰਤਨਾ ਤੇ ਇਹਦਾ ਹੁਣ ਪਤਾ ਨਹੀਂ ਬਹੁਤ ਵੱਡਾ ਘਾਟਾ ਮੈਂ ਕਹਿੰਦੀ ਮੈਂ ਬੋਲ ਪਾছি ਬਹੁਤ ਵੱਡਾ ਘਾਟਾ ਹੋ ਗਿਆ ਇੱਥੇ ਮਤਲਬ ਕਬੱਡੀ ਜਗਤ ਨੂੰ ਚਲੋ ਸਾਰਿਆਂ ਨੂੰ ਪਿਆ ਪਰ ਮਾਂ ਪੇ ਨੂੰ ਸਭ ਤੋਂ ਵੱਡਾ ਘਾਟਾ ਹੋ ਗਿਆ ਉਹ ਮਾਂ ਪੇ ਦਾ ਉਹ ਕਦੀ ਪੂਰਾ ਨਹੀਂ ਹੋ ਸਕਦਾ ਮੇਰਾ ਨਾਮ ਹਰਗਵਿੰਦ ਸਿੰਘ ਹੈ। ਇਹ ਪਿੰਡ ਸਾਡਾ ਹੈਗਾ ਸੰਗੋਆ। ਇਹ ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ ਤੁਹਾਡੇ ਕੀ ਲੱਗਦੇ ਸੀਗੇ? ਇਹ ਮੇਰਾ ਪਰਿਵਾਰ ਦਾ ਮੇਰਾ ਭਤੀਜਾ ਲੱਗਦਾ ਸੀ। ਤੇ ਇਹਨਾਂ ਦੇ ਬਾਪ ਹੈਗੇ ਇੱਥੇ ਰਹਿੰਦੇ ਮਾਪ-ਮਾਪ। ਇਹ ਕਬੱਡੀ ਫਿਲਮ ਵਾਸਤੇ ਉੱਥੇ ਪਹੁੰਚਿਆ ਸੀਗਾ। ਕਿੰਨੋਂ ਗਿਆ ਸੀਗੇ? 5 ਕਿ ਮਹੀਨੇ ਪਹਿਲਾਂ ਜਦੋਂ ਇਹ ਗਿਆ ਸੀਗਾ। ਉੱਥੇ ਵੀ ਕੋਈ ਡਿਫਰੈਂਟ ਕਬੱਡੀ ਫੈਡਰੇਸ਼ਨ ਹੈਗੀ ਆ ਸਾਰੀ ਤਾਂ ਹੈਗੇ ਨੇ। ਉਹ ਆਪਣੇ ਜੀਵੰਤ ਗੁਰਵਿੰਦਰ ਜੀ ਨੇ ਉਹਨਾਂ ਨੇ ਸਪਾਂਸਰ ਕੀਤਾ ਸੀ। ਤੇ ਉੱਥੇ ਫਿਰ ਸਾਡੇ ਕੋਲ ਆ ਗਿਆ ਸੀਗਾ ਥੋੜੇ ਚਿਰ ਬਾਅਦ ਸਾਡੇ ਕੋਲ ਹੀ ਉੱਥੇ ਰਹਿੰਦਾ ਸੀਗਾ ਉੱਥੇ ਇਹ ਜਿਹੜਾ ਆਪਣਾ ਹਾਰਟਟੈਕ ਵੀ ਜੋ ਵੀ ਹੋਇਆ ਉਹ ਉੱਥੇ ਹੋਇਆ ਕੁਝ ਪਤਾ ਨਹੀਂ ਲੱਗਾ ਮੁੰਡਾ ਸਾਡਾ ਦੇਖਣ ਗਿਆ ਕਿੱਦਾਂ ਰੋਟੀ ਪਾਣੀ ਕਿਦਾ ਪੁੱਛਣ ਗਿਆ ਵੀ ਜਿਆ ਹੋਇਆ ਕੰਮ ਆਪਣੇ ਰੂਮ ਦੇ ਵਿੱਚ ਉਹ ਜਦੋਂ ਰੂਮ ਦੇ ਵਿੱਚ ਗਿਆ ਤਾਂ ਉਦੋਂ ਇਹ ਮੌਤ ਹੋ ਚੁੱਕੀ ਸੀ ਤੇ ਜਦੋਂ ਕੋਈ ਆਏ ਪੁਲਿਸ ਨੇ ਐਂਬੂਲੈਂਸ ਇੰਸੈਕਟ ਕੀਤਾ ਤੱਕ ਕੰਢੇ ਵੀ 4 ਘੰਟੇ ਪਹਿਲਾਂ ਹੀ ਇਹਦੀ ਮੌਤ ਤੋਂ ਚਪੀਆ ਹਰ ਤੱਕ ਨਾ ਕੁਝ ਬਹੁਤ ਜ਼ਿਆਦਾ ਮਾਰਾ ਹੈ ਬੱਚੇ ਦੀ ਲਾਸ਼ ਭਾਰਤ ਲਿਆਉਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਬਹੁਤ ਮੁਸ਼ਕਲ ਆਈਆਂ ਉਹ ਇਸ ਤਰ੍ਹਾਂ ਸੀਗਾ ਕਿ ਜਦੋਂ ਇਦਾਂ ਕੋਈ ਕੋਸ਼ਿਸ਼ ਕਰਦੇ ਸੀ ਵੀ ਵਾਪਸ ਲਿਆਉਣ ਦੀ ਤੇ ਇੰਡੀਆ ਵਿੱਚ ਬੋਡੀ ਤੇ ਉੱਥੋਂ ਕੁਲਵਿੰਦਰ ਤੇ ਜੀਵਨ ਹਣੀ ਤੇ ਬਾਕੀ ਹੋਰ ਜਿਹੜੇ ਜਿੰਨੇ ਵੀ ਸਾਥੀ ਸੀਗੇ ਜਿਨ੍ਹਾਂ ਨੇ ਮਦਦ ਬਹੁਤ ਕੀਤੀ ਗੋਫੰਡ ਦੇ ਵਿੱਚ ਤੇ ਬਾਕੀ ਜਿਹੜਾ ਗੁਰਦੁਆਰਾ ਸਾਹਿਬਾਨ ਉਹਨਾਂ ਨੇ ਵੀ ਇਸ ਦੇ ਵਿੱਚ ਬਹੁਤ ਮਦਦ ਕੀਤੀ ਹੈ ਸਾਰਾ ਕੁਝ ਹੋਇਆ ਤੁਸੀਂ 5-7 ਦਿਨ ਥੋੜਾ ਲੇਟ ਇਸ ਕਰਕੇ ਹੋਗਾ ਕਿ ਸਾਡੇ ਨਗਰ ਤੋਂ ਹੀ ਦੋ ਮੁੰਡੇ ਜਰਮਨ ਰਹਿੰਦੇ ਆ ਉਹਨਾਂ ਨੇ ਕਮੈਂਟ ਬਹੁਤ ਗਲਤ ਗਲਤਮੁੱਤ ਕਰ ਦਿੱਤੇ ਉਹਦਾ ਕਾਰਨ ਕਰਕੇ ਥੋੜਾ ਡਿਲੇ ਹੋ ਗਈ ਤੇ ਆਦਰਵਾਇਜ਼ ਸਾਰਾ ਕੁਝ ਠੀਕ ਹੋ ਗਿਆ ਚਲੋ ਆਪਣੇ ਹੱਥਾਂ ਨਾਲ ਅੱਜ ਸਟਾਰਟ ਕੀਤਾ ਉਹਨਾਂ ਨੂੰ ਥੋੜਾ ਸਕੂਨ ਮਿਲ ਗਿਆ ਮਾਤਾ ਨੂੰ ਪਿਤਾ ਨੂੰ ਭੈਣਾਂ ਨੂੰ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੋਈ ਇਸ ਤੋਂ ਵੱਧ ਹੋਰ ਮਾੜੀ ਕੀ ਹੋ ਸਕਦੀ ਕਿਸੇ ਕਬੱਡੀ ਫੈਡਰੇਸ਼ਨ ਨੇ ਜਾਂ ਕਲੱਬ ਨੇ ਪਰਿਵਾਰ ਨਾਲ ਹਮਦਰਦੀ ਕੀਤੀ ਹੋਵੇ ਜਾਂ مالی ਮਦਦ ਪ੍ਰੋਸਾਦ ਆਇਆ ਹੋਵੇ ਬਿਲਕੁਲ ਕੀਤੀ ਉਹਨਾਂ ਨੇ ਜਿਹੜੀ ਕਬੱਡੀ ਫੈਡਰੇਸ਼ਨ ਦੇ ਪੰਜੀਵਨ ਤੇ ਕੁਲਵਿੰਦਰ ਹੋਣੀ ਆ ਉਹਨਾਂ ਨੇ ਇਹ ਸਾਰਾ ਪ੍ਰੋਗਰਾਮ ਉਹਨਾਂ ਨੇ ਕੀਤਾ ਹੈਗਾ ਬਾਕੀ ਵੀ ਜਿਹੜੇ ਸੱਜਣ-ਜੜੇ ਉਹਦੇ ਨੇੜੇ ਸੀਗਾ ਉਹਨਾਂ ਨੇ ਸਾਰਿਆਂ ਨੇ ਜਿੰਨੀ ਜੋਗੇ ਸੀ ਸਾਰਿਆਂ ਨੇ ਮਦਦ ਕੀਤੀ ਅਸੀਂ ਸਾਰੇ ਉਹਨਾਂ ਦਾ ਮੋਢੇ ਦਾ ਮੋਢਾ ਜੋੜ ਕੇ ਉਹਨਾਂ ਦੇ ਨਾਲ ਇਹ ਕੰਮ ਵਿੱਚ ਅਸੀਂ ਨੇ ਮਦਦ ਕੀਤੀ ਔਰ ਇਹ ਇਦਾਂ ਹੈਗਾ ਪਰਿਵਾਰ ਗਰੀਬ ਹੈ ਤੋ ਇਹਨਾਂ ਦੀ ਵੀ ਜਿੰਨੀ ਹੋ ਸਕੇ ਅਸੀਂ ਵੀ ਤੇ ਮੈਂ ਵੀ ਕਹਿੰਦਾ ਦੂਜੇ ਜਿੰਨੇ ਵੀ ਜਾਣ ਪਛਾਣ ਵਾਲੇ ਹੈਗੇ ਜਿੱਦਾਂ ਵੀ ਹੋ ਸਕਦਾ ਇਹਨਾਂ ਦੀ ਹੈਲਪ ਕਰੋ ਤੇ ਬਾਕੀ ਜਿਹੜੇ ਹੈਗੇ ਕਾਫੀ ਲੋਕ ਜਿਹੜੇ ਇਹ ਚਾਹੁੰਦੇ ਆ ਮਦਦ ਕਰਨਾ ਉਹਨਾਂ ਨੇ ਸੰਪਰਕ ਕੀਤਾ ਤੇ ਮੈਂ ਤੇ ਇਹ ਗੁਜਾਰਿਸ਼ ਕਰਦਾ ਸਾਰਿਆਂ ਨੂੰ ਕਿ ਇਹ ਪਰਵਾਹ ਦੀ ਮਦਦ ਕੀਤੀ ਜਾਵੇ ਗਵਰਨਮੈਂਟ ਨੂੰ ਵੀ ਚਾਹੀਦਾ ਹੈ ਗਵਰਨਮੈਂਟ ਦਾ ਇੱਥੇ ਕੋਈ ਨਹੀਂ ਪੰਜਾਬ ਗਵਰਨਮੈਂਟ ਦਾ ਕੋਈ ਕੋਈ ਲਾਗੇ ਛਾਗੇ ਦਾ ਕੋਈ ਕੀ ਤੁਹਾਨੂੰ ਦੱਸਿਆ ਕਿ ਕੋਈ ਬੰਦਾ ਉਹਨਾਂ ਦੇ ਘਰ ਵੀ ਨਹੀਂ ਗਿਆ ਪਤਾ ਨਹੀਂ ਕੀ ਇਹ ਜੋ ਪੋਲਿਟੀਕਲ ਬੰਦੇ ਹੈਗੇ ਆਪਣੀ ਲੋੜ ਮੁਤਾਬਕ ਜਿੱਥੇ ਹੁੰਦਾ ਉੱਥੇ ਜਾਂਦੇ ਆ ਇਹਨਾਂ ਦਾ ਕੋਈ ਲੈਣ ਦੇਣ ਹੀ ਨਹੀਂ ਹੋਇਆ ਕਿਸੇ ਕਿਸੇ ਨੇ ਸੰਪਰਕ ਹੀ ਨਹੀਂ ਕੀਤਾ ਬਹੁਤ ਮਾੜੀ ਗੱਲ ਹੈ ਚਲੋ ਜਿੰਨੀ ਜੋਗ ਹੈ ਅਸੀਂ ਹੈਗੇ ਨਗਰ ਦੇ ਆਪਣੇ ਜਿਹੜੇ ਸਾਡੇ ਲੋਕ ਆ ਆਸ-ਪਾਸ ਦੇ ਲੋਕ ਆ ਬਾਕੀ ਫਾਊਂਡੇਸ਼ਨ ਉਹਨਾਂ ਨੇ ਬਹੁਤ ਹੈਲਪ ਕੀਤੀ ਸਾਰਿਆਂ ਦਾ ਬਹੁਤ-ਬਹੁਤ ਮੈਂ ਧੰਨਵਾਦ ਕਰਦਾ